ਅੱਜ ਸਵੇਰ ਕੋਈ ਸੱਤ ਕੁ ਵਜੇ ਜੀ ਸਾਡੇ ਨਾਲ ਬਹੁਤ ਹੀ ਜ਼ਿਆਦਾ ਧੱਕਾ ਹੋਇਆ ਜੀ। ਦੋਨੋਂ ਦੁਕਾਨਾਂ ਸੜ ਕੇ ਬਿਲਕੁਲ ਸੁਆਹ ਹੋ ਗਈਆਂ। ਮਕਾਨ ਦੀਆਂ ਛੱਤਾਂ ਛੁੱਤਾਂ ਸਭ, ਜਾਣੀ ਮਕਾਨ ਵੀ ਤਹਿਸ ਨਹਿਸ ਹੋ ਗਿਆ ਜੀ।
ਘਰ ਦੇ ਵਿੱਚ ਜਿੰਨਾ ਵੀ ਸਮਾਨ ਸੀਗਾ ਜਿਹੜਾ ਹੈਗਾ ਸੜ ਕੇ ਸੁਆਹ ਹੋ ਗਿਆ, ਐਲ ਈ ਡੀ ਵਗੈਰਾ, ਫਰਿੱਜਾਂ ਵਗੈਰਾ, ਜਣੀ ਦੀ ਮਤਲਬ ਕਿ ਕੁਛ ਨਹੀਂ ਬਚਿਆ ਹੈਗਾ।
ਅੱਗ ਇੰਨੀ ਜ਼ਿਆਦਾ ਸੀ ਕਿ ਬੁ- ਬੁਝਾਉਣ ਲਈ ਵੀ ਸਾਨੂੰ ਘੰਟਾ ਡੇਢ ਲੱਗ ਗਿਆ ਫਾਇਰ ਬ੍ਰਿਗੇਡ ਨੂੰ।
ਦਰਵਾਜ਼ਾ ਖੋਲ੍ਹ ਕੇ ਅੰਦਰ ਆਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਅੰਦਰ ਬਹੁਤ ਜ਼ਿਆਦਾ ਸੀਗੀ। ਅੰਦਰ ਆ ਕੇ ਸਾਤੋਂ ਸ਼ਟਰ ਵਗੈਰਾ ਚੱਕੇ ਨਹੀਂ ਗਏ ਗੇ। ਚਾਰ ਮਿੰਟ 'ਚ ਸਭ ਕੁਝ ਸੜ ਕੇ ਸੁਆਹ ਹੋ ਗਿਆ।
ਮਤਲਬ ਕਿ ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven india tv ਦੇ ਨਾਲ। ਅੱਜ ਆਪਾਂ ਖੜੇ ਹਾਂ ਜੀ rajeana ਪਿੰਡ ਦੇ ਵਿੱਚ, ਜਿੱਥੇ ਅੱਜ ਅੱਗ ਨੇ ਇੱਕ ਆਪਣਾ ਭਿਆਨਕ ਜਿਹੜਾ ਹੈ ਦ੍ਰਿਸ਼ ਦਿਖਾਇਆ। ਇਧਰਲੇ ਪਾਸੇ ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਲਾਈਵ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਇਧਰਲੇ ਪਾਸੇ ਜਿਹੜਾ ਹੈਗਾ ਅੱਜ ਨੇ ਅੱਜ ਅੱਗ ਨੇ ਜਿਹੜਾ ਹੈਗਾ ਸਾਰਾ ਕੁਝ ਤਹਿਸ ਨਹਿਸ ਕਰ ਦਿੱਤਾ। ਇਹ ਦੁਕਾਨ ਇਧਰਲੇ ਪਾਸੇ ਮਨਿਆਰੀ ਦੀ ਦੁਕਾਨ ਸੀ ਤੇ ਇਧਰਲੇ ਪਾਸੇ ਜਿਹੜੀ ਹੈਗੀ ਆ ਕੱਪੜਿਆਂ ਦੀ ਦੁਕਾਨ ਸੀ। ਘਰ ਦੇ ਵਿੱਚ ਵੀ ਪੂਰਾ ਜਿਹੜਾ ਹੈਗਾ ਘਰ ਨੂੰ ਪੂਰਾ ਅੱਗ ਲੱਗ ਗਈ ਆ। ਬਾਕੀ ਆਪਾਂ ਮਾਮਲਾ ਵੀ ਜਾਣਦੇ ਵੀ ਆਖਰਕਾਰ ਅੱਗ ਕਿਵੇਂ ਲੱਗੀ। ਤੇ ਇਧਰਲੇ ਪਾਸੇ ਜੇ ਫਾਇਰ ਬ੍ਰਿਗੇਡ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਆਉਣ ਸਾਰ ਜਿਹੜਾ ਹੈਗਾ ਅੱਗ ਤੇ ਆ ਕੇ ਕਾਬੂ ਪਾਇਆ, ਉਹਨਾਂ ਨੇ ਆਪਣਾ ਫਰਜ਼ ਨਿਭਾਇਆ ਏ। ਇਧਰਲੇ ਪਾਸੇ ਪਰਿਵਾਰ ਲੋਕ ਵੀ ਖੜੇ ਨੇ ਤੇ ਪਰਿਵਾਰਕ ਮੈਂਬਰ ਵੀ ਖੜੇ ਨੇ। ਆਪਾਂ ਜਾਣਕਾਰੀ ਲੈਂਦੇ ਆ ਕਿ ਜਿਹੜੀ ਇਹ ਘਟਨਾ ਵਾਪਰੀ ਹੈ, ਇਹ ਕਿਵੇਂ ਵਾਪਰੀ ਆ। ਹਾਂਜੀ ਹਾਂਜੀ
ਮੈਂ ਰਾਜਕੁਮਾਰ rajeana ਜੀ।
ਜੀ।
ਅੱਜ ਸਵੇਰ ਕੋਈ ਸੱਤ ਕੁ ਵਜੇ ਜੀ ਸਾਡੇ ਨਾਲ ਬਹੁਤ ਹੀ ਜ਼ਿਆਦਾ ਧੱਕਾ ਹੋਇਆ ਜੀ।
ਜੀ।
ਹਾਂ, ਦੋ ਦੁਕਾਨਾਂ ਸੀਗੀਆਂ ਸਾਡੀਆਂ, ਇੱਕ ਤਾਂ ਕੱਪੜੇ ਦੀ, ਇੱਕ ਮਨਿਆਰੀ ਦੀ ਜੀ, ਤੇ ਮਕਾਨ ਵਿੱਚੇ ਰਹਿ ਸੀਗੀ ਜੀ, ਤੇ ਦੋਨੋਂ ਦੁਕਾਨਾਂ ਸੜ ਕੇ ਬਿਲਕੁਲ ਸੁਆਹ ਹੋ ਗਈਆਂ। ਤੇ ਪਿੰਡ ਦਾ ਜਾਣੀ ਬਹੁਤ ਨਗਰ ਦਾ ਸਹਿਯੋਗ ਦਿੱਤਾ ਨਗਰ ਨੇ। ਫਾਇਰ ਬ੍ਰਿਗੇਡ ਵੀ ਪੰਜ ਮਿੰਟ ਦੇ ਵਿੱਚ ਵਿੱਚ ਆ ਗਈ ਜੀ। ਮਕਾਨ ਦੀਆਂ ਛੱਤਾਂ ਛੁੱਤਾਂ ਸਭ, ਜਾਣੀ ਮਕਾਨ ਵੀ ਤਹਿਸ ਨਹਿਸ ਹੋ ਗਿਆ ਜੀ। ਹਾਂ, ਨਹੀਂ, ਇਹਦਾ ਕੋਈ ਪਤਾ ਨਹੀਂ ਲੱਗਾ ਜੀ ਕਾਹਦਾ ਨਾਲ ਅੱਗ ਲੱਗੀ ਹੈ ਜੀ।
ਪਤਾ ਨਹੀਂ ਲੱਗਿਆ ਵੀ ਅੱਗ ਕਾਹਦੇ ਨਾਲ ਲੱਗੀ? ਹੂੰ
ਹਾਂ, ਇਹ ਤਾਂ ਧੂੰਆਂ ਜਦੋਂ ਨਿਕਲਦਾ, ਮੇਰਾ ਪ- ਪੋਤਰਾ ਅੰਦਰ ਪਿਆ ਸੀਗਾ ਜੀ, ਬੇਟਾ ਮੇਰਾ ਬਾਹਰ ਨਿਕਲਿਆ ਆ, ਨੂੰਹ ਮੇਰੀ ਗੁਰਦੁਆਰੇ ਗਈ ਸੀਗੀ, ਤੇ ਜਦੋਂ ਪੋਤਰੇ ਨੇ ਮਾੜਾ ਜਿਹਾ ਕਿਤੇ ਧੂੰਆਂ, ਉਹ ਭੱਜ ਗਏ ਤੇ ਕੁਦਰਤੀ ਬਾਹਰ ਨਿਕਲਿਆ ਆ, ਯਕਦਮ ਹੀ ਲਪਟਾਂ ਅੱਗ ਦੀਆਂ, ਮਕਾਨ ਸੜ ਕੇ ਸਾਰਾ ਸੁਆਹ ਹੋ ਗਿਆ। ਦੋਨੋਂ ਦੁਕਾਨਾਂ ਮ- ਮਿੰਟਾਂ ਸਕਿੰਟਾਂ ਦੇ ਵਿੱਚ ਹੀ ਜੀ ਤਹਿਸ ਨਹਿਸ ਹੋ ਗਈਆਂ, ਸਾਰਾ ਮਕਾਨ ਡਿੱਗ ਪਿਆ, ਛੱਤਾਂ ਡਿੱਗ ਪਈਆਂ ਜੀ। ਹਾਂਜੀ।
ਹਾਂਜੀ ਵਰਿੰਦਰ ਸਰ, ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡਾ ਵੀ ਨਾਲ ਹੀ ਘਰ ਹੈਗਾ ਇੱਥੇ।
ਹਾਂਜੀ, ਨਾਲ ਹੀ ਘਰ। ਇੱਕਦਮ ਸਾਨੂੰ ਤਾਂ ਆਵਾਜ਼, ਇੱਕਦਮ ਆਵਾਜ਼ਾਂ ਆਉਣੀਆਂ ਸ਼ੁਰੂ ਹੋਈਆਂ ਵੀ ਉਹ ਰੌਲਾ ਪੈਣਾ ਸ਼ੁਰੂ ਹੋਇਆ ਸੀ। ਇੱਕਦਮ ਸਾਰੇ ਭੱਜ ਕੇ ਬਾਹਰ ਆਏ ਤਾਂ ਬਾਹਰ ਇੱਕਦਮ ਜਦੋਂ ਅੱਗ ਦੇਖੀ ਤਾਂ ਆਂਢ ਗੁਆਂਢ ਇਕੱਠਾ ਹੋਇਆ ਸਾਰਾ ਤੇ ਪਾਣੀ ਪੂਣੀ ਸਭ ਇਕੱਠਾ ਕਰਨਾ ਸ਼ੁਰੂ ਕੀਤਾ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ। ਫਾਇਰ ਬ੍ਰਿਗੇਡ ਬੜੀ ਜਲਦੀ ਪੰਜ ਸੱਤ ਮਿੰਟ 'ਚ ਹੀ ਪਹੁੰਚ ਗਈ ਸਾਡੇ ਕੋਲੇ, ਪਰ ਅੱਗ ਇੰਨੀ ਜ਼ਿਆਦਾ ਸੀ ਕਿ ਬੁ- ਬੁਝਾਉਣ ਲਈ ਵੀ ਸਾਨੂੰ ਘੰਟਾ ਡੇਢ ਲੱਗ ਗਿਆ ਫਾਇਰ ਬ੍ਰਿਗੇਡ ਨੂੰ। ਪੂਰੀ ਪਾਣੀ ਭਰ ਖਤਮ ਹੋ ਗਿਆ ਸੀ, ਹੋਰ ਪਾਣੀ ਭਰਦੇ ਭਰ ਕੇ ਬੜੀ ਮੁਸ਼ਕਲ ਅੱਗ ਬੁਝਾਈ ਹੈ। ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਿਆ ਇੱਥੇ।
ਕੋਈ ਪਤਾ ਲੱਗਦਾ ਹੈਗਾ ਵੀ ਜਾਂ ਕੋਈ ਕਰੰਟ ਦਾ ਜਾਂ ਸਰਕਰ ਨਾਲ ਜਾਂ ਕੁਝ ਵੀ ਕਿਸੇ ਵਜ੍ਹਾ ਕਾਰਨ?
ਕੋਈ ਕੋਈ ਆਈਡੀਆ ਨਹੀਂ ਹੈ ਜੀ ਕਾਹਦੇ ਨਾਲ ਹੋਇਆ। ਦੇਖੋ, ਇਲੈਕਟ੍ਰਿਕ ਸਰਕਟ ਹੋ ਸਕਦਾ, ਕੁਝ ਵੀ ਨਹੀਂ ਪਤਾ ਕਿ ਕਿਸ ਨਾਲ ਹੋਇਆ, ਪਤਾ ਹੀ ਲੱਗਿਆ।
ਮੇਰੇ ਰਿਹਾਇਸ਼ ਹੈ ਮੈਮ ਇੱਥੇ ਵਿੱਚ ਹੀ, ਅੱਗੇ ਦੋਨੇ ਸਾਡੀਆਂ ਦੁਕਾਨਾਂ ਸੀ।
ਜੀ।
ਜਦੋਂ ਇੱਕੋਦਮ ਅਸੀਂ ਉੱਠੇ ਤੇ ਅਸੀਂ ਇੱਥੋਂ ਧੂੰਆਂ ਨਿਕਲਦਾ ਦੇਖਿਆ ਦੁਕਾਨਾਂ 'ਚੋਂ ਜੀ। ਜਦੋਂ ਨੂੰ ਅਸੀਂ ਦਰਵਾਜ਼ਾ ਖੋਲ੍ਹ ਕੇ ਅੰਦਰ ਆਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਅੰਦਰ ਬਹੁਤ ਜ਼ਿਆਦਾ ਸੀਗੀ। ਅੰਦਰ ਆ ਕੇ ਸਾਤੋਂ ਸ਼ਟਰ ਵਗੈਰਾ ਚੱਕੇ ਨਹੀਂ ਗਏ ਗੇ।
ਫਟਾਫਟ ਅਸੀਂ ਬਾਹਰ ਨਿਕਲੇ, ਉਹਨੇ ਚਿਰ 'ਚ ਦੋ ਚਾਰ ਮਿੰਟ 'ਚ ਸਭ ਕੁਝ ਸੜ ਕੇ ਸੁਆਹ ਹੋ ਗਿਆ।
ਮਤਲਬ ਕਿ ਅ, ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਨਹੀਂ, ਜਾਨੀ ਨੁਕਸਾਨ ਦੀ ਤਾਂ ਬਚਤ ਰਹੇਗੀ ਜੀ। ਬਾਕੀ ਸਮਾਨ ਕੁਝ ਨਹੀਂ ਬਚਿਆ ਮੈਮ, ਬਿਲਕੁਲ ਸਭ ਕੁਝ ਸੜ ਗਿਆ ਜੀ।
ਘਰ ਦੇ ਜੇ ਸਮਾਨ ਦੀ ਗੱਲ ਕਰੀਏ ਤਾਂ ਉਹਦਾ ਕਿੰਨਾ ਕੁ ਨੁਕਸਾਨ? ਘਰ ਦਾ ਸਮਾਨ ਵੀ ਨਾ ਸੜ ਕੇ ਸਵਾਹ? ਦੇਖੋ ਜੀ, ਕੋਈ ਵੀ ਕਾਰੋਬਾਰ ਹੁੰਦਾ ਮਸਾਂ ਆਪਦੀ ਮਿਹਨਤ ਨਾਲ ਖੜਾ ਕਰਕੇ ਕੀਤਾ ਜਾਂਦਾ, ਅੱਜ ਇੰਨਾ ਨੁਕਸਾਨ ਹੋ ਗਿਆ ਜਿਹੜਾ ਮਿੰਟਾਂ ਸਕਿੰਟਾਂ ਦੇ ਵਿੱਚ ਸਵਾਹ ਹੋ ਗਿਆ ਜੀ। ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਬੇਨਤੀ ਕਰਦੇ ਸਰਕਾਰ, ਪੰਜਾਬ ਸਰਕਾਰ ਨੂੰ ਵੀ ਬਿਲਕੁਲ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ, ਕਿਉਂਕਿ ਇੰਨਾ ਜ਼ਬਰਦਸਤ ਨੁਕਸਾਨ ਹੈ, ਆਪਾਂ ਤਾਂ ਮਕਾਨ ਨਹੀਂ ਬਣਦਾ।
ਹੂੰ ਹੂੰ ਹੂੰ
ਦੁਕਾਨਾਂ ਚਲਾਉਣੀਆਂ ਤਾਂ ਬਹੁਤ ਵੱਡੀ ਗੱਲ ਹੈ, ਤੇ ਬਾਕੀ ਘਰ ਦਾ ਜਿੰਨਾ ਸਮਾਨ ਸੀ, ਫਰਿੱਜਾਂ ਫਰਿੱਜਾਂ ਕੋਈ ਕੁਛ ਵੀ ਨਹੀਂ ਬਚਿਆ ਜੀ, ਸੜ ਕੇ ਸਵਾਹ ਹੋ ਗਿਆ।
ਹੂੰ ਹੂੰ
ਇਹ ਤਾਂ ਇੰਨੇ ਪਰਮਾਤਮਾ ਦੀ ਕਿਰਪਾ 'ਚ ਬੱਚੇ ਬਚ ਗਏ ਆ। ਬਾਕੀ ਬਾਬਾ ਜੀ ਨਾਲ ਗੱਲ ਕਰ ਲਓ, ਮੇਥੋਂ ਗੱਲ ਨਹੀਂ ਹੁੰਦੀ ਮਹਾਰਾਜ।
ਬੱਚੇ ਬਚ ਜੀ। ਹਾਂਜੀ ਬਾਬਾ ਜੀ।
ਅੱਜ ਸਵੇਰੇ ਸਰਦਾਰ ਬੜੀ ਦੁਖਦਾਈ ਘਟਨਾ ਵਾਪਰੀ ਹੈ, ਕਿਉਂਕਿ ਰਾਜ ਕੁਮਾਰ ਜੀ ਨੇ ਦੋ ਦੁਕਾਨਾਂ, ਇੱਕ ਕੱਪੜੇ ਦੀ ਦੁਕਾਨ ਸੀ, ਇੱਕ ਮਨਿਆਰੀ ਦੀ ਦੁਕਾਨ ਸੀ ਅਤੇ ਪਿੱਛੇ ਇਹਨਾਂ ਦੀ ਘਰ ਦੀ ਰਿਹਾਇਸ਼ ਸੀਗੀ, ਜਿਹਦੇ ਕਰਕੇ ਦੋਨਾਂ ਦੁਕਾਨਾਂ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ, ਘਰ ਦਾ ਵੀ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ।
ਜੀ। ਹੂੰ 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 ਹੂੰ
ਕਿਉਂਕਿ ਇਹ ਪਰਿਵਾਰ ਇਸ ਇਹ ਰੁਜ਼ਗਾਰ ਦੇ ਸਿਰ 'ਤੇ ਇਹਨਾਂ ਦਾ ਜੀਵਨ ਚੱਲਦਾ ਸੀ, ਪਰਿਵਾਰ ਦਾ ਰੁਜ਼ਗਾਰਾ ਵੀ ਇਹਨੇ ਸਿਰ 'ਤੇ, ਕਿਉਂਕਿ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ ਮਹਿੰਗਾਈ ਦੇ ਹਾਲਾਤ ਹੋਣ ਕਰਕੇ ਜੇ ਕਿਸੇ ਦਾ ਦਸ ਹਜ਼ਾਰ ਨੁਕਸਾਨ ਵੀ ਹੁੰਦਾ, ਉਹ ਵੀ ਅੱਜ ਦੇ ਸਮੇਂ ਛੇ ਮਹੀਨੇ 'ਚ ਮਹਾਂ ਭਰਪਾਈ ਹੁੰਦੀ ਹੈ।
ਬਿਲਕੁਲ ਜੀ।
ਬੜਾ ਨੁਕਸਾਨ ਹੋਇਆ ਅਤੇ ਸਰਕਾਰ ਨੂੰ ਬੇਨਤੀ ਕਰਦੇ ਵੀ ਵੱਧ ਤੋਂ ਵੱਧ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ, ਤਾਂ ਕਿ ਹੋ ਇਹ ਭਰਪਾਈ ਤਾਂ ਨਹੀਂ ਹੋ ਸਕਦੀ ਤਾਂ ਥੋੜ੍ਹਾ ਬਹੁਤਾ ਜਿਹਦੇ ਕਰਕੇ ਸਹਾਇਤਾ ਮਿਲਣ ਕਰਕੇ ਥੋੜ੍ਹਾ ਬਹੁਤਾ ਧਰਵਾਸ ਇਹਨਾਂ ਨੂੰ ਆ ਸਕਦਾ ਹੈਗਾ।
ਹੂੰ ਹੂੰ
ਅਤੇ ਜਿੰਨੀਆਂ ਸੰਗਤਾਂ ਸਾਰਿਆਂ ਨੇ ਆ ਕੇ ਵੱਧ ਤੋਂ ਵੱਧ ਪਾਈ ਅੱਜ ਦੇ ਅੱਗ ਬੁਝਾਉਣ 'ਚ ਯੋਗਦਾਨ ਪਾਇਆ, ਫਾਇਰ ਬ੍ਰਿਗੇਡ ਸਾਰੇ ਨਗਰ ਨਿਵਾਸੀਆਂ ਨੇ ਬੜਾ ਸਾਰਿਆਂ ਦਾ ਧੰਨਵਾਦ ਜੀ।
ਜੀ। ਤੁਸੀਂ ਇਧਰ ਪਿੰਡ ਦੇ ਨਿਵਾਸੀ ਹੋ, ਕੀ ਕਹਿਣਾ ਚਾਹੋਗੇ ਬਾਈ ਜੀ? ਹਾਂਜੀ ਸਰ।
ਹਾਂਜੀ ਹਾਂਜੀ, ਜੋ ਵੀ ਹੋਇਆ ਬਹੁਤ ਹੀ ਭੈੜਾ ਹੋਇਆ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਕਿਉਂ ਇਸ ਘਰ ਦਾ ਸਾਰਾ ਰੁਜ਼ਗਾਰ ਇਸੇ ਤੇ ਸੀਗਾ।
ਜੀ। ਹੂੰ ਇਸੇ ਤੇ ਸੀ। ਪਰ ਪਰਿਵਾਰਕ ਹਾਲਾਤ ਕਿੱਦਾਂ ਦੇ ਇਹਨਾਂ ਦੇ ਘਰ ਦੇ?
ਤੇ ਅਸੀਂ ਪਰਿਵਾਰਕਾਂ ਦੀ ਬਸ ਆਹੀ ਕਿਰਤ ਕਰਦੇ ਸੀ, ਆਪ ਦਸਰਾਉਂ ਦੀ ਕਿਰਤ ਕਰਦੇ ਆ।
ਮਤਲਬ ਕਿ ਇਹੀ ਦੋ ਦੁਕਾਨਾਂ ਸੀ।
ਹਾਂਜੀ, ਮਨਿਆਰੀ ਦੀ ਦੁਕਾਨ ਸੀ, ਕੱਪੜੇ ਦੀ ਦੁਕਾਨ ਸੀਗੀ।
ਹੂੰ
ਤੇ ਅਸੀਂ ਇਹੀ ਕਹਿੰਦੇ ਆ ਗੌਰਮੈਂਟ ਨੂੰ ਵੀ ਜ਼ਰੂਰੀ ਮੁਆਵਜ਼ਾ ਮਿਲਣਾ ਚਾਹੀਦਾ ਤਾਂ ਕਿ ਦੁਬਾਰਾ ਕਾਰੋਬਾਰ ਖੜ੍ਹਾ ਹੋ ਸਕੇ।
ਦੇਖੋ, ਦੁਕਾਨਾਂ ਵੀ ਮਸਾਂ ਖੜੀਆਂ ਕੀਤੀਆਂ ਹਨਾ ਜੀ, ਦੁਕਾਨਾਂ ਵੀ ਮਸਾਂ ਖੜੀਆਂ ਕੀਤੀਆਂ, ਕਿਹਾ ਜਾਂਦਾ ਕਿ ਪਰਿਵਾਰ ਦਾ ਘਰ ਦਾ ਸਮਾਨ ਵੀ ਖਰਾਬ ਜੀ, ਸਾਰਾ ਕੁਝ ਸੜ ਕੇ ਸੁਆਹ ਹੋ ਗਿਆ।
ਹਾਂਜੀ ਹਾਂਜੀ, ਮਕਾਨ ਵੀ ਸਾਰਾ ਗਿਆ ਜੀ, ਛੱਤਾਂ ਵੀ ਗਈਆਂ, ਸਾਰੀਆਂ ਕੰਧਾਂ, ਸਭ ਕੁਝ ਗਿਆ ਜੀ ਇਹਦਾ। ਹਾਂਜੀ, ਤੇ ਜ਼ਰੂਰ ਹੀ ਗੌਰਮੈਂਟ ਨੂੰ ਧਿਆਨ ਦੇਣਾ ਚਾਹੀਦਾ ਤੇ ਵੱਧ ਤੋਂ ਵੱਧ ਮੁਆਵਜ਼ਾ ਦੇਣਾ ਚਾਹੀਦਾ ਹੈ। ਅਸੀਂ ਤਾਂ ਸਾਰਾ ਨਗਰ ਇਹੀ ਕਹਿੰਦੇ ਜੀ।
ਅੱਗੇ ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਆਪਾਂ ਇਹਨਾਂ ਦੇ ਜਿਹੜੀਆਂ ਘਰ ਦੀਆਂ ਤਸਵੀਰਾਂ ਹੈਗੀਆਂ ਉਹ ਵੀ ਅੰਦਰ ਜਾ ਕੇ ਜ਼ਰੂਰ ਸਾਂਝੀਆਂ ਕਰਾਂਗੇ ਕਿ ਜਿਹੜੇ ਘਰ ਦੇ ਹਾਲਾਤ ਨੇ ਇਹਨਾਂ ਦਾ ਅ, ਬਿਲਕੁਲ ਕਹਿਣਾ ਕਿ ਜਿਹੜੀਆਂ ਅ, ਛੱਤਾਂ ਵੀ ਹੈਗੀਆਂ ਉਹ ਵੀ ਜਿਹੜੀਆਂ ਬਿਲਕੁਲ ਸੜ ਕੇ ਸੁਆਹ ਹੋ ਗਈਆਂ। ਸੋ ਵਾਕਈ ਇਹ ਗੱਲ ਹੈਗੀ ਹੈ ਕਿ ਘਰ ਦੇ ਵਿੱਚ ਜਿੰਨਾ ਵੀ ਸਮਾਨ ਸੀਗਾ ਜਿਹੜਾ ਹੈਗਾ ਸੜ ਕੇ ਸੁਆਹ ਹੋ ਗਿਆ, ਐਲ ਈ ਡੀ ਵਗੈਰਾ, ਫਰਿੱਜਾਂ ਵਗੈਰਾ, ਜਣੀ ਦੀ ਮਤਲਬ ਕਿ ਕੁਛ ਨਹੀਂ ਬਚਿਆ ਹੈਗਾ। ਇਹ ਘਰ ਦੀਆਂ ਛੱਤਾਂ ਤੱਕ ਵੀ, ਅ, ਜਿਹੜੀ ਛੱਤ ਵੀ ਨਹੀਂ ਰਹੀ ਹੈਗੀ ਜਿਹਦੇ ਤੇ ਕਹਿੰਦੇ ਹੁੰਦੇ ਪਰਿਵਾਰ ਇੱਕ ਥੱਲੇ ਬੈਠ ਕੇ ਆਪਦਾ ਗੁਜ਼ਾਰਾ ਕਰਦਾ, ਆਪਦਾ ਟਾਈਮ ਪਾਸ ਕਰਦਾ, ਉਹ ਛੱਤਾਂ ਵੀ ਜਿਹੜੀਆਂ ਸੜ ਕੇ ਸੁਆਹ ਹੋ ਗਈਆਂ ਤੇ ਕਾਰੋਬਾਰ ਵੀ ਬਿਲਕੁਲ ਠੱਪ ਹੋ ਗਿਆ। ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਹੈ ਕਿ ਬਹੁਤ ਪਹਿਲਾਂ ਹੀ ਗਰੀਬੀ ਦਾ ਆਵਾ ਸੀਗਾ ਤੇ ਇਸੇ ਤੇ ਇਹਨਾਂ ਦਾ ਰੁਜ਼ਗਾਰ ਚੱਲਦਾ ਸੀ। ਸੋ ਅਸੀਂ ਪ੍ਰਸ਼ਾਸਨ ਨੂੰ ਵੀ ਇਹੀ ਕਹਿੰਦੇ ਹਾਂ ਕਿ ਇਸ ਪਰਿਵਾਰ ਦੀ ਬਾਂਹ ਫੜੀ ਜਾ ਸਕੇ ਤਾਂ ਕਿ ਦੁਬਾਰਾ ਜਿਹੜਾ ਹੈਗਾ ਉਹ ਆਪਦਾ ਕਾਰੋਬਾਰ ਸ਼ੁਰੂ ਕਰ ਸਕਣ ਜੀ। ਸੋ ਜੁੜੇ ਰਹੋ ਤੁਸੀਂ heaven India Tv ਦੇ ਨਾਲ। ਧੰਨਵਾਦ।